ਸੋ ਰਾਵੀ ਦਰਿਆ, ਜਿਸਨੇ ਕਿ ਅਜਨਾਲਾ ਤੇ ਰਮਦਾਸ ਇਲਾਕੇ ਦੇ ਵਿੱਚ ਵੱਡੀ ਤਬਾਹੀ ਲਿਆਂਦੀ ਸੀ, ਜਿਸ ਦੇ ਕਿ ਟੁੱਟੇ ਹੋਏ ਬੰਨ ਬੰਨਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ, ਤਾਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਨਾਲ ਕਾਰ ਸੇਵਾ ਵਾਲੇ ਮਹਾਂਪੁਰਖ ਵੀ ਵੱਡੀ ਸਰਗਰਮੀ ਦੇ ਨਾਲ ਇਸ ਮੁਹਿੰਮ ਦੇ ਵਿੱਚ ਸਾਥ ਦੇ ਰਹੇ ਨੇ। ਇਸ ਤੋਂ ਪਹਿਲਾਂ ਦੋ ਬੰਨ ਭਰਨ ਦਾ ਕੰਮ ਚੱਲ ਰਿਹਾ ਸੀ ਤੇ ਤੀਸਰਾ ਬੰਨ ਜੋ ਕਿ ਮਾਛੀਵਾਲ ਦਾ ਹੈ ਤੇ ਉਸ ਨੂੰ ਭਰਨ ਦੇ ਲਈ ਕਾਰ ਸੇਵਾ ਵਾਲੇ ਮਹਾਂਪੁਰਖ ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲਿਆਂ ਨੇ ਅਰਦਾਸ ਕਰਕੇ ਕਾਰ ਸੇਵਾ ਸ਼ੁਰੂ ਕਰਵਾਈ ਹੈ। ਇਸ ਮੌਕੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਅਤੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ ਨੇ। ਸੋ ਦੱਸ ਦਈਏ ਕਿ ਵਿਧਾਇਕ ਧਾਲੀਵਾਲ ਨੇ ਮਹਾਂਪੁਰਖਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਸ ਵੱਡੇ ਸੰਕਟ ਦੇ ਵਿੱਚ ਅਜਨਾਲਾ ਪਹੁੰਚ ਕੇ ਬਾਬਾ ਜਗਤਾਰ ਸਿੰਘ ਹਰਾ ਨੇ ਜੋ ਸਾਡਾ ਸਾਥ ਦਿੱਤਾ ਹੈ, ਉਸ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕੇਗਾ। ਉਹਨਾਂ ਦੱਸਿਆ ਹੈ ਕਿ 500 ਮੀਟਰ ਦੇ ਕਰੀਬ ਪਾੜ ਧੁੱਸੀ ਵਿੱਚ ਪਿਆ ਸੀ, ਜਿਸ ਕਾਰਨ ਪਾਣੀ ਅਜਨਾਲਾ ਤੱਕ ਲੱਗਾ ਸੀ। ਉਹਨਾਂ ਦੱਸਿਆ ਕਿ ਮਹਾਂਪੁਰਖ ਅੱਜ ਆਪਣੀ ਵੱਡੀ ਗਿਣਤੀ ਦੇ ਵਿੱਚ ਸੰਗਤ ਮਸ਼ੀਨਰੀ ਦੇ ਨਾਲ ਇੱਥੇ ਪਹੁੰਚੇ ਨੇ ਤੇ ਉਹਨਾਂ ਅਰਦਾਸ ਕਰਕੇ ਇਹ ਮੋਰਚਾ ਫਤਿਹ ਸ਼ੁਰੂ ਕਰਨ ਦਾ ਕੰਮ ਕਰ ਦਿੱਤਾ ਹੈ। ਤਾਂ ਧਾਲੀਵਾਲ ਨੇ ਦੱਸਿਆ ਕਿ ਆਸ ਹੈ ਕਿ ਇਹ ਕੰਮ 8 ਦਿਨ ਦੇ ਵਿੱਚ ਪੂਰਾ ਕਰ ਲਿਆ ਜਾਵੇਗਾ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਐਮਐਲਏ ਵਿਧਾਨ ਸਭਾ ਹਲਕਾ ਅਜਨਾਲਾ। ਮੈਂ ਇਸ ਵੇਲੇ ਅਜਨਾਲੇ ਦੇ ਪਿੰਡ ਮਾਛੀਵਾਲਾ ਤੋਂ ਬੋਲ ਰਿਹਾ। ਪਿਛਲੇ ਦਿਨੀਂ ਜਿਹੜੇ ਹੜ੍ਹ ਆਏ, ਜਿਹਨੇ ਅਜਨਾਲੇ ਦਾ ਬਹੁਤ ਨੁਕਸਾਨ ਕੀਤਾ, ਸਾਡਾ ਧੁੱਸੀ ਬੰਨ ਜਿਹੜਾ ਕਈ ਥਾਵਾਂ ਤੋਂ ਟੁੱਟ ਗਿਆ। ਮਾਛੀਵਾਲ ਦੇ ਲਾਗੋਂ ਸਾਡਾ ਇਹ ਧੁੱਸੀ ਬੰਨ 500 ਮੀਟਰ ਤੋਂ ਵੱਧ ਜਿਹੜਾ ਇਹ ਟੁੱਟ ਗਿਆ, ਬਹੁਤ ਵੱਡਾ ਪਾੜ ਪਿਆ, ਜਿਹਦੇ ਨਾਲ ਅੱਗੇ ਅਜਨਾਲੇ ਦੇ ਵਿੱਚ ਪਾਣੀ ਗਿਆ। ਅੱਜ ਤਰਨਤਾਰਨ ਸਾਹਿਬ ਤੋਂ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਵਾਲੇ, ਬਾਬਾ ਮਹਿੰਦਰ ਸਿੰਘ ਜੀ, ਉਹਨਾਂ ਦੇ ਸਾਰੇ ਸਾਥੀ ਜਿਹੜੇ ਆ, ਸਾਰੇ ਮਹਾਂਪੁਰਸ਼ ਅੱਜ ਆਏ ਆ। ਉਹਨਾਂ ਨੇ ਕਾਰ ਸੇਵਾ ਆਰੰਭ ਕੀਤੀ ਆ। ਅਸੀਂ ਉਹਨਾਂ ਦੇ ਨਾਲ ਡੀਸੀ ਅੰਮ੍ਰਿਤਸਰ, ਮੈਂ, ਸਾਡੇ ਸਾਰੇ ਸਾਥੀ ਜਿਹੜੇ ਆ, ਅੱਜ ਅਸੀਂ ਕਾਰ ਸੇਵਾ ਆਰੰਭ ਕਰਾਈ ਹੈ। ਮੈਨੂੰ ਪੂਰਨ ਆਸ ਹੈ ਕਿ ਮਹਾਂਪੁਰਸ਼ਾਂ ਦੀ ਅਗਵਾਈ ਦੇ ਵਿੱਚ ਇਹ ਬੰਨ ਵੀ ਜਲਦੀ ਹਫ਼ਤੇ ਦੋ ਹਫ਼ਤਿਆਂ ਦੇ ਵਿੱਚ ਅਸੀਂ ਜਿਹੜਾ ਬੰਨ੍ਹ ਦਿਆਂਗੇ, ਤਾਂ ਜੋ ਸਾਡਾ ਅਜਨਾਲਾ ਜਿਹੜਾ ਉਹ ਪਾਣੀ ਤੋਂ ਮੁਕਤ ਹੋ ਸਕੇ। ਮੈਂ ਬਾਬਾ ਜਗਤਾਰ ਸਿੰਘ ਹੋਣਾਂ ਜੀ ਦਾ, ਉਹਨਾਂ ਦੇ ਸਾਰੇ ਮਹਾਂਪੁਰਸ਼ਾਂ ਦਾ, ਸਾਰੇ ਉਹਨਾਂ ਦੇ ਨਾਲ ਜਿੰਨੇ ਕਾਰ ਸੇਵਾ ਵਾਲੇ ਸੰਤ ਆਏ ਆ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਕੋਈ ਅਜਨਾਲੇ ਦੇ ਵਿੱਚ ਇਸ ਔਖੇ ਟਾਈਮ ਤੇ, ਔਖੀ ਘੜੀ ਦੇ ਵਿੱਚ ਸਾਡੀ ਬਾਂਹ ਫੜਨ ਜਿਹੜਾ ਆਇਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ।